Welcome to my channel Mann vlogs, ਤੁਹਾਡਾ ਸਵਾਗਤ ਹੈ ਜੀ। ਹੁਣ ਟਾਈਮ ਹੋ ਚੁੱਕਿਆ ਪੱਠਿਆਂ ਦਾ। ਸ਼ੰਕਰ ਜੀ ਨੇ ਕੁਛ ਪੱਠੇ ਸੰਨੀ ਲਾਤੀ ਇਹਨਾਂ ਨੂੰ ਤੇ ਇੱਧਰ ਲਾਈ ਜਾਂਦੇ ਆ ਤੇ ਰਹਿ ਗਈ ਇੱਧਰ ਅੰਦਰ ਤੂੜੀ।
ਇਹ ਤਾਂ ਨਿੰਮ ਦਾ ਰੱਖਿਆ ਕਰ, ਨਿੰਮ ਖਾ।
ਹਾਂ, ਟੰਗ ਕੇ ਖਾਂਦੀਆਂ ਨੇ, ਉਹ ਨਹੀਂ ਖਾਂਦੀਆਂ ਹੈਗੀਆਂ ਇਹ। ਟੰਗ ਕੇ ਜਦੋਂ
ਕੱਪੜਾ ਪਾਣੀ।
ਪਾਣੀ ਲਿਆਉਂਦੀ ਆ। ਜੇ ਖਾਣ ਲੱਗ ਗਏ ਨਾ, ਇੰਨੇ ਕੁ ਨਾਲ ਰੱਜਣ ਲੱਗ ਜਾਣਗੇ ਇਹ।
ਫਿਰ ਤਾਂ ਪਿੰਡ ਦਾ ਇਕੱਠਾ ਗਿਆ ਹੋਣਾ।
ਆਹ ਦੇਖ ਲੈ, ਇਹ ਪਤਾ ਨਹੀਂ ਕਿੱਥੋਂ ਨਿਕਲ ਆਉਂਦਾਗਾ।
ਉਹ ਯਾਰ ਇਹਨੂੰ ਫਿਰਦਾ ਰਹਿੰਦਾ, ਮੈਂ ਕਿਹਾ ਇਹ ਨਿੱਕਾ ਹੈ, ਵੱਡਾ ਤਾਂ
ਇਦੋਂ ਇੱਕ ਹੋਰ ਨਿੱਕਾ ਗਾ, ਉਹ ਵਾਲਾ ਪਤਾ ਨਹੀਂ ਕਿੱਥੇ ਆ।
ਉਹ ਢੋਲ ਤੇ ਥੱਲੇ ਬੈਠਾ ਉਧਰ।
ਹੈਂ?
ਠੰਡੇ ਥਾਂ ਬੈਠਾ ਉਧਰ।
ਇੱਧਰ?
ਉਹ ਜਿੱਥੋਂ ਦੀ ਪਾਣੀ ਪਿਲਾਉਂਦੇ ਹੁੰਦੇ ਆ, ਉਹ।
ਪਸ਼ੂਆਂ ਵਾਲੇ?
ਹਾਂ, ਉੱਥੇ ਬੈਠਾ। ਹਾਂ।
ਦੇ ਕਿੱਥੇ ਬੈਠਾ ਮਹਾਰਾਜਾ ਠੰਡੇ ਠੰਡੇ ਥਾਵੇਂ। ਇਹ ਕਿਉਂ ਸੀ ਗੁਫਾ ਤੇਰੀ? ਸੁੱਤਾ ਪਿਆ ਆਰਾਮ ਨਾਲ। ਓਏ ਓ ਬੱਚੇ, ਜਮਾ ਹੀ ਨਹੀਂ ਖੜਕਦਾ ਹੈਗਾ, ਠੰਡੇ ਥਾਵੇਂ ਆਰਾਮ ਨਾਲ ਰਿਲੈਕਸ ਹੋਇਆ ਪਿਆ ਹੈਗਾ। ਚੱਲ ਮਰਜ਼ੀ ਆ ਭਰਾਵਾ ਤੇਰੀ। ਤਾਂ ਹੋ ਫਿਰਦਾ, ਹੋ ਬਹਿ ਗਿਆ ਉੱਥੇ। ਖੁੱਲ੍ਹੇ ਹੀ ਰਹਿੰਦੇ ਆ ਕਿਉਂਕਿ ਇਹ ਛੱਡ ਦਿੰਦੇ ਆ ਅਸੀਂ ਖੁੱਲ੍ਹੇ, ਗਰਮ ਕਰਕੇ ਕਿਤੇ ਕਿਤੇ ਬਹਿ ਜਾਂਦੇ, ਕਿਤੇ ਕਿਤੇ ਬਹਿ ਜਾਂਦੇ ਆ। ਆਹ ਬੈਠਾ ਇੱਕ, ਇੱਕ ਆਹ ਬੈਠਾ। ਚਲੋ, ਉਹ ਕਰਨਾ ਸੀ, ਆਟਾ ਵੀ ਸਿੱਟ ਕੇ ਆਉਣਾ। ਹਾਂਜੀ, ਹੁਣ ਟਾਈਮ ਹੋ ਚੁੱਕਿਆ ਹੈਗਾ ਆਪਣੇ ਕੂੜੇ ਦਾ ਤੇ
ਕੂੜਾ ਸਿੱਟਣ ਲਈ ਰੈਡੀ, ਤਿਆਰ ਬਰ ਤਿਆਰ ਆ ਬਈ। ਆਓ ਪਿਆ ਆਪਣੇ ਸੰਗ ਸਲੇੜੇ ਦਿਖਾਇਓ, ਉਹਦੇ ਪਿਆ, ਇੱਕ ਆਹ ਪਿਆ। ਅੱਜ ਨਾ
ਤੇ ਆਹ ਹੈਗੀ ਹੈ ਟੋਪੀ ਇਹਦੀ।
ਟੋਪੀ, ਹਾਂ, ਇਹ ਟੋਪੀ। ਅੱਜ ਇਹਨਾਂ ਦੀ ਮਾਂ ਦੇ ਸੁਰਾਖ ਖੁੱਲ੍ਹਿਆ ਹੈਗਾ। ਸੁਰਾਖ ਬੰਦ।
ਥਣ ਖਰਾਬ ਹੋ ਗਿਆ ਸੀ ਬੱਕਰੀ ਦਾ ਸਾਡੀ ਦਾ।
ਜੇ ਹਨਾ ਨਾ ਦੋ ਦਿਨ ਨਾ ਗੌਰ ਕਰਦੇ ਤੇ ਥਣ ਜਮਾਂ ਖਰਾਬ ਹੋ ਜਾਣਾ, ਖਰਾਬ ਹੋ ਜਾਣਾ। ਫਿਰ ਸਲਾਈ ਮਰਾਈ ਆ, ਹੁਣ ਮਾੜਾ ਦੁੱਧ ਆਉਣ ਲੱਗਿਆ ਗਾ। ਹੁਣ ਵੀ ਇਹਨਾਂ ਨੂੰ ਉਹਦੇ ਨਾਲ ਦੁੱਧ ਕੱਢ ਕੇ ਦੂਜੇ ਦਿਨ 2 ਦਿਨ ਪਿਆਉਣਾ ਨਹੀਂ ਜੇ। ਹੁਣ ਜਾਣੀ ਕਿ ਗਾਵਾਂ ਦੁੱਧ ਹੀ ਪਿਆਉਣਾ ਪੈਣਾ ਨੂੰ। ਇੱਕ ਥਣ ਦਾ ਚੱਲ ਪਿਆ ਦਾਂਗੇ, ਉਹ ਜਿਹੜਾ ਦੂਜਾ ਉਹਨੂੰ ਬਲੱਡ ਜਿਹਾ ਉਹ ਨਿਕਲ ਕੇ ਤੇ ਉਹ
ਜ਼ਖਮ ਸੁੱਕੂਗਾ ਨਾ, ਫੇਰ ਜਾ ਕੇ ਆਰਾਮ ਆਊਗਾ ਉਹਨੂੰ।
ਹਾਂ।
ਤੇ ਆਹ ਖੜੇ ਨੇ ਮੇਰੀਆਂ ਕੱਟੀਆਂ, ਜਿਹੜੀਆਂ ਇਹ ਪੱਠੇ ਖਾਣ ਚ ਬਿਜੀ ਹੋਈਆਂ ਹੋਈਆਂ ਨੇਗੀਆਂ। ਨਹੀਂ ਰੋਟੀ ਨੂੰ ਦੇਖ ਕੇ ਉਹਦੀ ਫਟਾਫਟ ਮੇਰੇ ਕੋਲੇ ਆ ਜਾਂਦੀਆਂ ਨੇਗੀਆਂ। ਮੇਰੀ ਚੁਟਕੀ, ਚੁਟਕੇ, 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 ਚੁਟਕੇ।
ਇੱਧਰ ਉਰੇ ਆ। ਉਰੇ ਆ।
ਹਾਂ, ਹਾਂ, ਹਾਂ। ਹੈਂ?
ਛੱਡਦੀ ਨਹੀਂ।
ਹਾਂ, ਐਂ ਕਰਦੇ ਆ ਇਹ। ਦੇਖ ਸਕਦੇ, ਰਾਣੋ ਕਿੱਥੇ ਹੈਗੀ? ਰਾਣੋ ਮੈਨੂੰ ਦਿਖਦੀ ਨੀ ਗੀ। ਰਾਣੋ।
ਇਹਦਾ ਹੁਣ ਪ੍ਰੈਸ਼ਰ ਮਾਰ ਕੇ ਦੇਖਾਂਗੇ।
ਬਹੁਤ ਫਰਕ ਆ ਹੁਣ ਨਿਕਲ।
ਭਾਈ ਦੁੱਧ ਸਾਰਾ ਕੁਛ ਪੂਰੀ। ਦੇਖ।
ਫੇਰ
ਸਲਾਈ ਆ ਅੰਦਰ ਤੱਕ ਲੰਘਾਤੀ ਸੀ।
ਨਾ ਦਬਾ ਦਾਬ ਨਾ ਦੋ, ਫੇਰ ਜ਼ਖਮ ਕਰ ਦੋਗੇ।
ਦੁੱਧ ਹੈ ਨਹੀਂ ਗਾ, ਖਾਲੀ ਕਰਤਾ।
ਚਲੋ ਆ ਜਾਊਗਾ ਆਰਾਮ, ਇਹ ਦਵਾਈ ਲੱਗੀ ਹੈ ਨਾ, ਆਰਾਮ ਆ ਜਾਊਗਾ। ਕਿੱਧਰ ਖੜੇ ਨੇ ਗਾਵਾਂ ਆਪਣੀਆਂ? ਪਹਾਰੇ ਬੰਦ ਕਰਤੇ? ਪਹਾਰੇ ਵੀ ਚੱਲੀ ਜਾਂਦੇ, ਬੰਦ ਨਹੀਂ ਕੀਤੇ ਹੈਗੇ। ਤੇ ਹੁਣ ਪਾਣੀ ਪਿਆਤਾ ਇਹਨਾਂ ਨੂੰ, ਪਾਣੀ ਪਿਆਤਾ ਤੇ ਬਸ ਹੁਣ ਆਪਾਂ ਗੋਹਾ ਕੂੜਾ ਚੱਕਦੇ ਆ, ਸਾਰਾ ਕੰਮ ਕਰਦੇ, ਛੇਤੀ ਨਿਬੇੜਦੇ ਆ ਆਪਣਾ।
ਦੇਖ ਕਿਆ ਕਿਆਰਾ ਜਿਹਾ ਭਰ ਗਿਆ, ਦੇਖ ਕਿਆ ਕਿਆਰਾ ਜਿਹਾ ਭਰ ਗਿਆ ਦੁੱਧ ਯਾਰ, ਮੈਂ ਤਾਂ ਗੋਹਾ ਸੁੱਟਦਾ ਆ ਜੀਰੀ ਵਾਲਾ।
ਤੇ ਚਲੋ ਗਰਮੀ ਇੰਨੀ ਜ਼ਿਆਦਾ ਆ ਨਾ, ਪੁੱਛ ਜਾਨਵਰਾਂ ਨੂੰ ਵੀ ਕੀ ਦੋਸ਼ ਆ, ਦੇਖ ਕਿਵੇਂ ਹੌਂਕੀ ਜਾਂਦੇ ਨੇ। ਸਟੈਫੀ ਆਪ ਦਾ ਜਾਂ ਸਰੀਰ ਆਇਆ ਹੋਇਆ ਪਿਆ, ਕੋਈ ਸਮਝ ਨਹੀਂ ਆਉਂਦੀ ਹੈਗੀ, ਦਿਮਾਗ ਹਿੱਲਿਆ ਪਿਆ। ਇਹਨੇ ਟੋਪੀ ਕੱਸ ਲਈ ਤੇ ਹੁਣ ਬੱਠਲ ਭਰਦੇ ਆ। ਆ ਫੜ।
ਤਿਆਰ ਬਰ ਤਿਆਰ ਫੌਜਾਂ।
ਬਸ ਕਮਾਂਡ ਸਾਂਭਣ ਦੀ ਲੋੜ ਆ, ਉਹ ਮੈਂ ਆ ਭਰਦੀ ਆ, ਬਸ ਫਟਾਫਟ ਕਰਦੇ ਕੰਮ। ਚਲੋ, ਇਹਨਾਂ ਨੂੰ ਛੇੜਨ ਦੀ ਲੋੜ ਨਹੀਂ, ਨਹੀਂ ਲੱਗ ਜਾਂਦੇ ਨੇ ਕੈਲੋ ਮੇਲੋ ਦੋਨੇ। ਚਲੋ ਕਰਦੇ ਆਪਣਾ ਕੰਮ ਰੈਡੀ। ਧਾਰਾਂ ਦਾ ਇਹ ਮਸ਼ੀਨ ਦੀ ਹੋ ਰਹੀ ਹੈ ਸੈਟਿੰਗ। ਦੇਖ ਸਕਦੇ ਹੋ ਧੁੱਪ ਕਿੰਨੀ ਜ਼ਿਆਦਾ ਅੱਜ, ਰੋਜ਼ ਰੋਜ਼ ਦਿਨੋਂ ਦਿਨ ਟੈਂਪਰੇਚਰ ਵੱਧਦਾ ਜਾਂਦਾ ਹੈਗਾ। ਇੰਨਾ ਤਾਪਮਾਨ ਆ, ਘੱਟੋ ਘੱਟ 48 45 ਤੇ ਤਾਂ ਹੋਊਗਾ। ਇੱਧਰ ਮਸ਼ੀਨ ਕਰਤੀ ਸਟਾਰਟ ਤੇ ਇੱਧਰ ਪਾਉਣ ਲੱਗਿਆ ਫੀਡ ਇਹਨਾਂ ਨੂੰ। ਗਰਮੀ ਗਰਮੀ ਕਰਕੇ ਪਸ਼ੂ ਵੀ ਦੁੱਧ ਬਹੁਤ ਘਟਾ ਜਾਂਦੇ ਆ ਜੀ। ਲਹਾ ਇੱਥੇ ਜੇ ਜਿਹਨੂੰ ਫੀਡ ਪਾ।
ਕਰਾਂ ਬਾਈ।
ਸਾਰੀ ਦਿਹਾੜੀ ਖੇਡਣ ਤੇ ਨਾ ਜ਼ੋਰ ਦਿਆ ਕਰੋ।
ਦੁੱਧ ਥੱਲੇ ਵੜ ਪੈਣਾ।
ਤੇ ਮੈਂ ਖੜੇ ਕੱਟੀਆਂ, ਇਹਨਾਂ ਨੂੰ ਪਾਉਣੀ ਆ ਰੋਟੀ।
ਪੀੜੀ ਲੈ ਕੇ ਆ ਤੂੰ।
ਰੋਟੀਆਂ ਨੂੰ ਨਾ ਦੇਖ ਕੇ ਉਹਦੀ ਨਖਰੇ ਮਾਰਨ ਲੱਗ ਜਾਂਦੀ ਨੇ, ਊਂ ਨਹੀਂ ਆਉਣਾ ਹੈਗਾ ਕੋਲੇ ਵੀ ਰੋਟੀ ਖਾਣੀ ਹੈ ਤਾਂ ਆ ਜਾਓ। ਕਿਹੜੀ ਕਿਹੜੀ ਆਊਗੀ ਪਹਿਲਾਂ? ਹਾਂਜੀ, ਚੁਟਕੇ ਹੱਥ ਤੇ ਦੰਦੀ ਵੱਢ ਲੈਂਦੀਆਂ ਨੇਗੀਆਂ।
ਉਹ ਇੱਧਰ ਨੂੰ ਕਰ, ਕਿਉਂ ਕਰ, ਮੈਂ ਇਹਦੀ ਮਾਰ ਇੱਧਰ ਨੂੰ ਕਰ ਲਿਆ।
ਦੰਦੀ ਵੱਢ ਲੈਂਦੇ ਨੇ ਹੱਥ ਤੇ। ਇੱਕ ਇੱਕ ਖਾਣੀਆਂ, ਇੱਕ ਇੱਕ, ਇੱਕ ਇੱਕ, ਇੱਕ ਇੱਕ।
ਬੈਠ।
ਹਾਂ, ਤੇ ਸਟੈਫੀ ਆਇਆ ਰੋਟੀ।
ਲੈ ਫੜ। ਉਹਦੇ ਛਿੱਟੇ ਮਾਰ ਦੀ।
ਚਲੋ ਰੋਟੀ ਖਾਓ। ਤੇ ਨੂਰਾ, ਰੋਟੀਆਂ।
ਤੂੰ ਪਰੇ ਹੋ ਜਾ ਯਾਰ, ਤੇਥੋਂ ਲੋਟ ਆਉਣਾ ਕੰਮ।
ਨੂਰਾ, ਉਹ ਖੜ ਗਈ, ਦੇਖੀ ਉੱਥੇ।
ਯਾਰ, ਇਹਨਾਂ ਨੂੰ ਮਾਰ ਯਾਰ, ਤੋੜ ਦੇਣਗੀਆਂ ਆਹ।
ਉਹ ਖੜ ਗਈ।
ਰੋਟੀ ਚਾਰਨੀਆਂ ਚਾਰ ਤੋੜ ਦੇਣਗੀਆਂ ਉਹ।
ਆ ਜਾਓ, ਇੱਧਰ ਆ ਜਾਓ, ਖਾ ਲਓ। ਆ ਲੱਗੇ ਪਏ ਬੈ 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 ਕਰਨ ਲੱਗੇ ਪਏ ਆਗੇ ਵੀ ਪਿਆਵਾਂਗੇ ਤੁਹਾਨੂੰ ਵੀ ਦੁੱਧ। ਇਹਨੂੰ ਕੰਮ ਕਰਨਾ ਬਹੁਤ ਔਖਾ ਹੋਇਆ ਪਿਆ, ਖੇਡਣਾ ਸੌਖਾ ਗਾ ਹਮੇਸ਼ਾ, ਕੰਮ ਨਹੀਂ ਕਰਨਾ।
ਯਾਰ ਫੜਾ, ਪੀੜੀ ਫੜਾ।
ਤੇ ਕਰਨਜੋਤ ਕਿੱਥੇ ਹੈਗਾ? ਲੈ ਗਿਆ। ਇੱਕ ਤਾਂ ਗਰਮੀ ਆ, ਉਹ ਖੇਡਣ ਵੇਲੇ ਤਾਂ ਇਹਨਾਂ ਨੂੰ ਗਰਮੀ ਲੱਗਦੀ ਨਹੀਂ। ਕਰਨਾ ਕਿੱਧਰ ਗਿਆ? ਤੇ ਤੂੰ ਕਿਹਦੇ ਨਾਲ ਖੇਡਦੀ ਸੀ? ਭੱਜਦੀ ਸੀ। ਤੇ ਤੂੰ ਕਿੱਥੇ ਗਈ ਸੀਗੀ? ਤੂੰ ਕਿੱਥੇ ਗਈ ਸੀ? ਗਰਮੀ ਹੈਗੀ, ਬੈਠਣੀ ਇਹਦੇ ਲਈ ਮੈਂ ਲਿਬੜੀ ਫਿਰਦੀ ਆ। ਖਾਤੇ ਇਹਨੂੰ ਨਵਾਓ, ਪਾਣੀ ਪਾਣੀ ਪਾ ਕੇ ਨਵਾ ਇਹਨੂੰ, ਨਵਾ ਇਹਨੂੰ, ਇਹਦੀ ਗਰਮੀ ਕੱਢ। ਲੈ ਕੇ ਜਾ ਤੇ ਪਾਣੀ ਕੋਲ ਲੈ ਕੇ ਜਾ ਇਹਨੂੰ। ਇਹਨੂੰ ਬਹੁਤ ਗਰਮੀ ਲੱਗਦੀ ਹੈ ਨਾ, ਇਹਦੀ ਗਰਮੀ ਕੱਢ। ਦੇਖੀ ਪਾਣੀ ਦੇ ਨਾਲ ਤਾਂ ਚੱਲਦੀ ਕਿੰਨਾ। ਨਵਾ ਨਵਾ ਇਹਨੂੰ, ਗਰਮੀ ਹੈਗੀ ਆ। ਕਿਉਂ ਨਜ਼ਾਰਾ ਆਉਂਦਾ ਨੂਰ? ਆਰਾਮ ਨਾਲ ਖੇਲ 'ਚ ਬੈਠੀ ਰਿਹਾ ਕਰ। ਬਹਿ ਜਾ ਆਰਾਮ ਨਾਲ ਨਾਲਾ। ਕੰਨ ਤੇ ਨਾ ਪਾਣੀ ਪਾਏ, ਬਸ ਤੂੰ ਤੇ ਪਾਈ ਚੱਲ।
ਸੈਬੀ ਆਇਆ।
ਸੈਬੀ ਚੱਲ।
ਨਾ ਬਈ।
ਸੈਬੀ ਦੀ ਵਾਰੀ ਆ।
ਖੇਲ ਚ ਬਾੜਨਾ।
ਖੇਲ ਚ ਵਾੜ ਦੇ। ਹਾਂ, ਬਹਿ ਜਾ, ਬਹਿ ਜਾ, ਬਹਿ ਜਾ ਆਰਾਮ ਨਾਲ। ਬਹਿ ਜਾ, ਬਹਿ ਜਾ। ਗਰਮੀ ਆ ਗਈ।
ਨਹਾ ਲਾ, ਨਹਾ ਲਾ। ਹਾਂ ਹਾਂ।
ਆਰਾਮ ਨਾਲ ਬਹਿ ਜਾ, ਸ਼ਾਂਤੀ ਨਾਲ। ਗਰਮੀ ਹੈਗੀ ਹੈਗੀ, ਟੈਂਪਰੇਚਰ ਕਿੰਨਾ? ਹਾਂ, ਬਹੁਤ ਸਿਆਣੀ। ਮਿਸ ਸਟੈਫੀ, ਇੱਧਰ ਚੱਕੀ। ਕਿੱਦਾਂ ਫੀਲ ਹੋ ਰਿਹਾ ਹੈਗਾ? ਕਿੱਦਾਂ ਫੀਲ ਹੋ ਰਿਹਾ?
ਕਿੱਥੇ ਮਾਰਤਾ ਮੈਨੂੰ।
ਹਾਏ ਹਾਏ, ਲੋਕ ਅੱਗ ਲਾਉਣੋਂ ਨਹੀਂ ਹਟਦੇ, ਕੀ ਕਰਾਂ? ਦੇਖ ਸਕਦੇ ਹੋ ਕਿੰਨੀ ਜ਼ਿਆਦਾ ਗਰਮੀ ਹੈ। ਵਿਚਾਰੇ ਉਹ ਵੀ ਸਬਜ਼ੀ ਤੋੜੀ ਜਾਂਦੇ, ਦੇਖ ਸਕਦੇ ਹੋ। ਗਰਮੀ ਆ। ਇੱਧਰ ਪਾਣੀ ਛੱਡਿਆ ਹੋਇਆ ਆਪਣਾ। ਆਸੇ ਪਾਸੇ ਲੋਕਾਂ ਨੇ ਅੱਗਾਂ ਸਾਰੇ ਲਾਤੀਆਂ, ਜਿਹਦੇ ਕਰਕੇ ਟੈਂਪਰੇਚਰ ਬਹੁਤ ਜ਼ਿਆਦਾ ਵੱਧ ਚੁੱਕਿਆ ਹੈ। ਸਬਜ਼ੀਆਂ ਦੇ ਬੱਲਾਂ ਨੂੰ ਵੀ 2 ਸਾਲ ਤੇ ਇੱਧਰ ਮੈਂ, ਹਾਂ ਦੱਸੋ।
ਜੱਗ ਚੱਕ ਲਿਆ।
ਜੱਗ ਲਿਆਉਣੀ ਆ ਮੈਂ 2 ਮਿੰਟ, ਹੁਣ ਇੱਕ ਕੰਮ ਤਾਂ ਕਰ ਦੇਣ ਦਿਓ। ਹਾਂ, ਇਹ ਹੁਸਨ ਨੂੰ ਕਹਿਣੀ ਇਹਨਾਂ ਨੂੰ ਦੁੱਧ ਪਿਲਾਊਗੀ।
ਇੱਕ ਨੂੰ ਛੱਡੀ ਬਸ।
ਕਿੱਧਰ ਚੱਲੀ? ਨਹਾ ਕੇ ਦੇਖ ਨਾ, ਚੱਜ ਨਾਲ ਤਾਂ ਨਹਾਉਣਾ ਨਹੀਂਗਾ। ਦੇਖ ਦੇਖ, ਚੱਲੀ ਮੈਡਮ। ਚਲੋ ਲਿਆਉਣੇ ਆ। ਹੁਸਨਾ, ਹੱਥ ਧੋ ਕੇ ਸਾਬਣ ਨਾਲ ਪੁੱਤ ਮੈਨੂੰ ਜੱਗ ਚੱਕ ਕੇ ਲਿਆ ਕੇ ਦੇ ਦੋ ਜੱਗ। ਗਰਮੀ ਆ, ਜਾਨਵਰਾਂ ਨੂੰ ਵੀ ਕੀ ਦੋਸ਼ ਆ? ਜਾਨਵਰਾਂ, ਪਸ਼ੂਆਂ, ਪੰਛੀਆਂ ਸਾਰਿਆਂ ਦਾ ਬੁਰਾ ਹਾਲ ਆ ਗਰਮੀ 'ਚ। ਕੀ ਕਰੂ ਕੋਈ?
ਹੁਣ ਦੋ ਧਾਰਾਂ, ਇੱਕ ਰਹਿ ਗਈ ਆਪਣੀ ਮੱਝ ਦੀ ਧਾਰ, ਬਾਕੀ ਉਹਨਾਂ ਦੀਆਂ ਕੱਲੀਆਂ ਕੱਢ ਤੇ ਹੁਸਨਪ੍ਰੀਤ ਉਧਰ ਮੇਮਣਿਆਂ ਨੂੰ ਪਿਆਉਂਦੀ ਆ ਦੁੱਧ ਚੁੰਘਣੀ ਨਾਲ। ਦੇਖ ਕੇ ਪਿਆਈ ਕਰ ਲਈ, ਥੱਲੇ ਰੱਖ ਕੇ, ਥੱਲੇ ਰੱਖ ਕੇ ਪਿਆ ਲਾ।
ਆ ਸਾਰੇ ਹੀ ਪਿਆ ਦੀ।
ਆ ਗਿਆ ਸਾਡਾ ਮਾਸਟਰ ਸਾਹਿਬ। ਕਿੱਧਰ ਗਿਆ ਸੀਗਾ?
ਹੈਂ?
ਹੈ?
ਕਿੰਨਾ? ਦੋ ਕੁੱਪੀਆਂ ਪਿਆ ਨੂੰ ਪਹਿਲਾਂ।
ਹੁਣ ਜਿਹੜੀ ਇਹਨੂੰ ਪਿਆਇਆ ਨੀ ਉਹਨੂੰ ਦੋ ਪਿਆ ਦੇ, ਇੱਕ ਹੋਰ ਪਿਆ ਦੇ ਉਹਨੂੰ। ਤੇ ਆਹ ਦੇਖ, ਉਹਨੂੰ ਇੱਕ ਪਿਆ ਦੀ। ਤੇ ਕਰਮਜੋਤ ਸਿੰਘ ਪਤਾ ਨੀ ਕਿੱਧਰ ਗਿਆ ਸੀ, ਹੁਣ ਆਇਆ ਗਾ ਵੀ। ਤੇ ਆਹ ਰਹਿ ਗਈ ਰਾਣੋ ਨੂੰ, ਉਹਦਾ ਥਣ ਇੱਕ ਚੰਗਾਤਾ ਉਹਨੂੰ ਤੇ ਆਹ ਦਿੱਕਤ ਆ ਰਾਣੋ ਥਣ ਚ।
ਕਰਨੇ ਢੋਲ ਲਿਆ ਕੇ ਰੱਖ।
ਨਹੀਂ ਕੁਛ ਕਰਦੀ, ਨਹੀਂ ਕੁਛ ਕਰਦੀ, ਦਿਖਾਉਂਦੀ ਵੀ ਨਹੀਂ ਹੈਗੀ। ਦੇਖ ਸਕਦੇ ਹੋ, ਮੈਂ ਨੇੜਾ ਤੋਂ ਜ਼ੂਮ ਕਰਕੇ ਦਿਖਾਉਣੀ ਆ।
ਬਸ ਕਰ, ਪੂਰਾ ਫੁੱਲ ਤਾਂ ਹੋ ਗਿਆ। ਆ ਮੰਮੀ ਨੂੰ ਦੇ ਦੇ, ਚੋਂ ਪਾਲੂਗੀ ਦੁੱਧ। ਮੰਮੀ, ਇਹ ਚੋਂ ਪਾਲਾ।
ਇੱਧਰਲੇ ਸਾਈਡ ਜਿਹੜਾ, ਹਾਂ, ਆਹ ਵਾਲਾ ਥਣ ਦੇਖ ਸਕਦੇ ਹੋ। ਪਤਾ ਨਹੀਂ ਕੀ ਪ੍ਰੋਬਲਮ ਹੋਈ ਇਹਦੇ ਥਣ ਨੂੰ।
ਉਹਨੇ ਵਿੱਚ ਪਾਪੂ ਡਾਕਟਰ ਨੇ ਵਿੱਚ ਮਾਰ ਕੇ ਆਏ।
ਕਰਨੇ ਕਰਨੇ ਉਹ ਕਰਨੇ ਜਾਂ ਢੋਲ ਲੈ ਕੇ ਪੁੱਤ ਬਣ ਕੇ ਚੱਕ ਕੇ।
ਪਤਾ ਨਹੀਂ ਕੀ ਪ੍ਰੋਬਲਮ ਆਈ ਹੈਗੀ, ਪਤਾ ਨਹੀਂ ਉਹਨਾਂ ਨੇ ਦੰਦ ਦੁੰਦ ਮਾਰੇ, ਸਮਝ ਨਹੀਂ ਆਉਂਦੀ ਹੈਗੀ। ਤੇ ਅੱਜ ਹੁਣ ਪਹਿਲਾਂ ਦੁੱਧ ਨਹੀਂ ਸੀ ਆਉਂ, ਦੁੱਧ ਆਇਆ ਥਣ 'ਚ ਹੈਗਾ ਸੀ ਪਰ ਨਿਕਲਦਾ ਨਹੀਂ ਸੀ। ਕਹਿੰਦੇ ਗਲੀ ਬੰਦ ਹੋ ਗਈ ਤੇ ਡਾਕਟਰ ਨੂੰ ਬੁਲਾ ਕੇ ਤੇ ਸਲਾਈ ਮਰਵਾਈ ਆ, ਫੇਰ ਜਾ ਕੇ ਦੁੱਧ ਕੱਢਿਆ ਗਾ। ਵਿਚਾਰੀ ਡਕੜੇਵੇਂ ਨਾਲ ਨਾ ਉਹ ਹੋਇਆ ਪਿਆ ਸੀ, ਜਿਸ ਕਾਰਨ ਇਹਨੇ ਪੱਠੇ ਪੁੱਠੇ ਵੀ ਚੱਜ ਨਾਲ ਖਾਦੇ ਨਹੀਂ ਹੈਗੇ। ਪਤਾ ਨਹੀਂ ਕੀ ਹੋਈ ਜਾਂਦਾ ਗਾ ਗ੍ਰਹਿ ਆ ਪਸ਼ੂਆਂ ਤੇ, ਪਤਾ ਨਹੀਂ ਕੀ ਕੁਛ ਪ੍ਰੋਬਲਮ ਆਈ ਜਾਂਦੀ ਹੈ। ਸਮਝੋ ਗੱਲ ਬਾਹਰ, ਇੱਕ ਗਰਮੀ ਇੰਨੀ ਹੈਗੀ, ਦਿਮਾਗ ਗਰਮੀ ਨਹੀਂ ਫੇਰਿਆ ਪਿਆ ਗਾ। ਤੇ ਆਰਡਰ ਤੇ ਆਰਡਰ ਮਾਰੀ ਜਾਊਗਾ, ਪੱਠੇ ਰਲਾ ਦੇ, ਤੂੜੀ ਪਾ ਦੇ, ਫੋਕਾ ਹੀ ਲਾਈ ਜਾਊ ਬੈਠਾ। ਮਸ਼ੀਨ ਛੱਡ, ਆਪਦੇ ਆਪ ਕੱਢੀ ਜਾਣਾ ਤੂੰ ਜਾ ਕੇ, ਪਰ ਤੂੜੀ ਪਾ, ਪੱਠੇ ਰਲਾ।
ਅਰੇ ਸੱਜੀ ਅੱਖ ਮੇਰੀ ਫਰਕੀ ਜਾਂਦੀ ਹੈ।
ਫੇਰ ਸੱਜੀ ਅੱਖ ਦਾ ਹੁਣ ਕੀ ਮੈਨੂੰ ਕੀ ਪਤਾ ਚੰਗੀ ਹੁੰਦੀ ਕਿ ਮਾੜੀ ਹੁੰਦੀ ਆ। ਵੈਸੇ ਕਹਿੰਦੇ ਬੰਦੇ ਦੀ ਸੱਜੀ ਅੱਖ ਫੜ ਕੇ ਤਾਂ ਚੰਗੀ ਹੁੰਦੀ ਆ, ਬਾਕੀ ਮਹਾਰਾਜ ਨੂੰ ਪਤਾ ਚੰਗੀ ਮਾੜੀ ਦਾ। ਚਲੋ ਹੁਣ ਲਾਉਣੇ ਆ ਉਧਰ ਮੱਝਾਂ ਨੂੰ ਤਾਂ ਪੱਠੇ ਲਾਤੇ ਸੀਗੇ, ਇੱਧਰ ਤੂੜੀ ਪਾਉਣੇ ਆ ਹੁਣ ਆਪਾਂ।
ਤੂੜੀ ਪਾ ਖਾਂਦਾ ਪਤਾ।
ਪਾਉਣੀ ਆ। ਇਹਨੂੰ ਬਾਹਰ ਕੱਢ ਲੈ, ਬਾਹਰ ਕੱਢ ਲੈ, ਜਿਹੜੇ ਨੇ ਨਹੀਂ ਪੀਤਾ ਉਹਨੂੰ ਬਾਹਰ ਕੱਢ ਲਾ। ਆਹ ਤੇ ਸਾਰੇ ਇਕੱਠੇ ਹੋ ਗਏ ਮੇਲ ਗੇਲ।
ਕਰਨੇ ਤੂੰ ਫੜ ਕੇ ਪਿਆ ਯਾਰ, ਇੰਨੀ ਚੋਚ ਜੇ ਕਰੀ ਜਾਂਦੀ ਆ ਉਹ।
ਇੱਕ ਬਾਹਰ ਕੱਢ ਲਾ ਉਹਨੂੰ, ਇੱਕ ਬਾਹਰ ਕੱਢ ਕੇ ਪਿਆ ਲਾ। ਕਿਉਂ ਪਰੇਸ਼ਾਨ ਹੁੰਨੀ ਐ ਨਾ? ਉਹ ਲੜਨ ਨੂੰ ਤਿਆਰ ਨਾ ਰਿਹਾ ਕਰ, 24 ਘੰਟੇ ਲੜਾਈ ਲੜਾਈ ਲੜਾਈ। ਐਂ ਕਰ, ਬਾਲਟੀ ਲਿਆ ਕੇ ਨਾ ਤੂੰ ਜਿਹੜਾ ਆਪਣਾ ਕੰਮ ਆ, ਮੱਝ ਦੀ ਧਾਰ ਲਹਾ ਲਾ ਤੇ ਮੈਂ ਚੱਲੀ ਤੂੜੀ ਪਾਉਣ। ਉਹਨੇ
ਬਾਲਟੀ ਲੈ ਦੇ।
ਮੇਰੇ ਬੂਟ ਪਾਏ ਹੋਏ ਆ,
ਮੇਰੇ ਆ ਗਿੱਲੇ।
ਚੱਪਲਾਂ ਲਾ ਜਾਓ, ਲਿਆਓ। ਚਲੋ ਸਾਰਾ ਕੰਮ ਖਤਮ। ਇੱਧਰ ਪਸ਼ੂਆਂ ਦਾ ਨਿਮੇੜਤਾ ਆਪਾਂ ਨੇ, ਪੱਠੇ ਦਿੱਤੇ ਰਲਾ ਸਾਰਿਆਂ ਚ, ਅੰਦਰ ਵੀ ਲਾ ਦੇ, ਧਾਰਾਂ ਵੀ ਚੋਲੀਆਂ ਤੇ ਪਸ਼ੂ ਕਰਤੇ ਸਾਈਡ ਤੇ ਆਪਾਂ ਨੇ। ਹੁਣੇ ਮੈਡਮਾਂ ਫੇਰ ਰੋਟੀ ਭਾਲਦੀਆਂ ਨੇ, ਹੁਣ ਤੜਕੇ ਮਿਲਣਗੀਆਂ ਰੋਟੀਆਂ। ਤੇ ਦੇਖ ਸਕਦੇ ਹੋ ਤੁਸੀਂ ਸਾਰਾ ਕੰਮ ਫਿਨਿਸ਼ ਹੋ ਗਿਆ ਤੇ ਇੱਧਰ ਵੀ ਥਾਂ ਠੰਡਾ ਕਰਤਾ ਆਪਾਂ ਨੇ।
ਤੇ ਟੱਬ ਚੈੱਕ ਕਰ ਲਿਓ ਪਾਣੀ ਦੇ ਭਰ ਕੇ ਜਦੋਂ। ਚੱਲਦੇ ਆ ਬਾਹਰ, ਦੇਖਦੇ ਆ। ਕੱਲ ਲਾਇਆ ਸੀ ਆਪਾਂ ਸਬਜ਼ੀ ਨੂੰ ਪਾਣੀ, ਅੱਜ ਵੀ ਲਾਇਆ ਸ਼ਾਇਦ ਸਬਜ਼ੀ ਨੂੰ ਪਾਣੀ, ਕਿਉਂਕਿ ਗਰਮੀ ਕਰਕੇ ਨਾ, ਲੋ ਕਰਕੇ ਸਾਰੀ ਸਬਜ਼ੀ ਕਿੱਥੇ ਆ ਗਿਆ, ਸਾਰੀ ਸਬਜ਼ੀ ਨੂੰ ਗਰਮੀ ਨਾਲ ਖਤਮ ਹੋਈ ਜਾਂਦੀ ਹੈਗੀ, ਸਾਰੇ ਲੋ ਬੱਲਾ ਬੁੱਲਾ ਮੱਚ ਜਾਂਦੀਆਂ ਨੇਗੀਆਂ। ਤੇ ਹੁਣ ਜੇ ਤੁਹਾਨੂੰ ਅੱਜ ਦਾ ਵਲੌਗ ਵਧੀਆ ਲੱਗਿਆ, ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਧੰਨਵਾਦ ਜੀ।